ਸਾ ਬਿਧ ਤੁਮ ਹਰਿ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਜੋ ਇਹੋ ਕਥਾ ਸੁਣੈ ਅਰ ਗਾਵੈ, ਦੂਖ ਪਾਪ ਤਿਹੁ ਨਿਕਟ ਨ ਆਵੈ। ਸੁਨ ਹਰਿ ਕਥਾ ਉਤਾਰੀ ਮੈਲ, ਮਹਾ ਪੁਨੀਤ ਭਏ ਸੁਖ ਸੈਲ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਹਰ ਹਰ ਕਥਾ ਨਿਰਾਲੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗੁ ਮਾਝ ਚਉਪਦੇ ਘਰੁ ਪਹਿਲਾ ਮਹੱਲਾ ਚੌਥਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਹਰ ਹਰ ਨਾਮ ਮੈਂ ਹਰ ਮਨ ਭਾਇਆ, ਵਡਭਾਗੀ ਹਰ ਨਾਮ ਧਿਆਇਆ। ਗੁਰ ਪੂਰੈ ਹਰ ਨਾਮ ਸਿੱਧ ਪਾਈ, ਕੋ ਗੁਰਮਤਿ ਵਿਰਲਾ ਗੁਰਮਤਿ ਚੱਲੈ ਜੀਉ। ਮੈਂ ਹਰ ਹਰ ਖਰਚ ਲਿਆ ਬਨ ਪੱਲੇ, ਮੇਰਾ ਪ੍ਰਾਨ ਸਖਾਈ ਸਦਾ ਨਾਲ ਚੱਲੈ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਹਰ ਨਿਹਚਲ ਹਰ ਧਨ ਪੱਲੇ ਜੀਉ। ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਕੋਈ ਆਨ ਮਿਲਾਵੈ ਮੇਰੇ ਪ੍ਰਾਣ ਜੀਵਾਇਆ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੈ ਜੀਉ।
ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਹਉ ਰਹਿ ਨਾ ਸਕਾ ਬਿਨ ਦੇਖੇ ਮੇਰੀ ਮਾਈ। ਹਰਿ ਜੀਉ ਕਿਰਪਾ ਕਰੋ ਗੁਰ ਮੇਲੋ, ਜਨ ਨਾਨਕ ਹਰ ਧਨ ਪੱਲੇ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਨਾਮ ਦੇ ਰਸੀਏ ਸਤਸੰਗੀ ਜਨ, ਮੀਰੀ ਪੀਰੀ ਦੇ ਮਾਲਕ ਧੰਨ ਬੰਦੀ ਛੋੜ ਦਾਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰੋਂ ਘਰੋਂ ਵਰਸਾਏ। ਦਾਸ ਅਨੰਨ ਮੇਰੋ ਨਿਜ ਰੂਪ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਬਾਬਾ ਜੀਆਂ ਦੇ ਪਾਵਨ ਪਵਿੱਤਰ ਮਹਾਨ ਪੂਜਨੀਕ ਮੁਬਾਰਕ ਸ਼ੋਭਨੀਕ ਤਪ ਸਥਾਨ ਗੁਰਦੁਆਰਾ ਸ੍ਰੀ ਭੱਠ ਸਾਹਿਬ ਨਗਰ ਪੱਟੀ ਵਿਖੇ ਆਪ ਸਭ ਸੰਗਤਾਂ ਦੂਰੋਂ ਦੁਰੇਡੇ ਇਲਾਕਿਆਂ ਤੋਂ ਚੱਲ ਕਰਕੇ ਰੋਜ਼ਾਨਾ ਦੇ ਨਿਤਨੇਮ ਦੇ ਅਨੁਸਾਰੀ ਹੋ ਕਰਕੇ ਅੱਜ ਦੇ ਦਿਨ ਵੀ ਆਪ ਜੀਆਂ ਨੇ ਅੰਮ੍ਰਿਤ ਵੇਲੇ ਤੋਂ ਸੋਢੀ ਸੁਲਤਾਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਜਗਤ ਦੇ ਗੁਰੂ ਬਾਬਾ ਪੀਰਾਂ ਦੇ ਪੀਰ ਧੰਨ ਨਾਨਕ ਨਿਰੰਕਾਰੀ ਸਤਿਗੁਰੂ ਸਾਹਿਬ ਮਹਾਰਾਜ, ਜਾਹਰ ਪੀਰ ਜਗਤ ਗੁਰੂ ਬਾਬਾ ਜੀ ਦੇ ਅੰਮ੍ਰਿਤਮਈ ਧੁਰ ਕੀ ਬਾਣੀ ਦੇ ਇਲਾਹੀ ਬਚਨ, ਅੰਮ੍ਰਿਤਮਈ ਪਾਵਨ ਬੋਲ ਸ੍ਰੀ ਆਸਾ ਜੀ ਕੀ ਵਾਰ ਦੇ ਹਰ ਜਸ ਕੀਰਤਨ ਗੁਰੂ ਘਰ ਦੇ ਸਾਜੇ ਹੋਏ ਰਾਗੀ ਅਤੇ ਸਾਜੀ ਸਿੰਘਾਂ ਦੀ ਰਸਨਾ ਤੋਂ ਸਰਵਣ ਕੀਤੇ। ਭਾਈ ਵਿਕਰਮਜੀਤ ਸਿੰਘ ਦੇ ਜਥੇ ਨੇ ਆਪ ਜੀ ਨੂੰ ਗੁਰੂ ਕਾ ਕੀਰਤਨ ਸਰਵਣ ਕਰਵਾਇਆ। ਆਓ ਜੋ ਅੱਜ ਸਤਿਗੁਰਾਂ ਨੇ ਤਰੁੱਠ ਕੇ ਤਰਸਦੇ ਘਰ ਆ ਕੇ ਜੋ ਮਿਹਰਾਮਤ ਕਲਾ ਵਰਤਾਉਂਦਿਆਂ ਹੋਇਆਂ ਸਾਡੀ ਝੋਲੀ ਦੇ ਵਿੱਚ ਨਾਮ ਦੇ ਸਾਗਰ ਵਿੱਚੋਂ ਮਾਨਕ ਮੋਤੀ ਹੀਰੇ ਜਵਾਹਰਾਤ ਰੂਪ ਜੋ ਸ਼ਬਦ ਅੱਜ ਸਾਡੀ ਝੋਲੀ 'ਚ ਪਾਇਆ ਹੈ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀਓ ਆਪ ਹੀ ਵਿੱਚ ਵਰਤ ਕੇ ਆਪਣੇ ਬਖਸ਼ਿਸ਼ ਕੀਤੇ ਹੋਏ ਸ਼ਬਦ ਦੀ ਵਿਚਾਰ ਸਿਰ ਤੇ ਹੱਥ ਰੱਖ ਕੇ ਮਤ ਬੁੱਧੀ ਭਾਵਨਾ ਬਲ ਸਮਰੱਥਾ ਦੇ ਕਰਕੇ ਆਪ ਹੀ ਕਰਵਾ ਲੈਣੀ ਜੀ। ਆਓ ਗੁਰਮੁਖੋ, ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਤਨ ਮਨ ਨੂੰ ਹਰਿਆ ਕਰਦਿਆਂ ਹੋਇਆਂ, ਰੂਹਾਨੀਅਤ ਨੂੰ ਖੇੜਾ ਦਿੰਦਿਆਂ ਹੋਇਆਂ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾਨੰ। ਸ਼ਬਦ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਸਾਰੇ ਰਲ ਕੇ ਸੀਸ ਝੁਕਾਈਏ। ਜਿਤਨੇ ਵੀ ਸਰੀਰ ਇੱਥੇ ਬੈਠੇ ਨੇ, ਰਸਨਾ ਨੂੰ ਪਵਿੱਤਰ ਕਰੀਏ। ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗੁ ਮਾਝ ਚਉਪਦੇ ਘਰੁ ਪਹਿਲਾ ਮਹੱਲਾ ਚੌਥਾ।
ਜੋ ਆਪ ਜੀ ਨੇ ਪਿੱਛੇ ਕਥਾ ਸਰਵਣ ਕੀਤੀ ਗੁਰਬਾਣੀ ਦੀ, ਉਹ ਸ੍ਰੀ ਰਾਗ ਦੀ ਸਮਾਪਤੀ ਹੋਈ ਹੈ। ਤੇ ਅੱਜ ਜੋ 31 ਰਾਗਾਂ ਦੇ ਵਿੱਚੋਂ ਦੂਜੇ ਸਥਾਨ ਤੇ ਜਿਸ ਰਾਗ ਦਾ ਨਾਮ ਆਉਂਦਾ ਉਹ ਹੈ ਰਾਗੁ ਮਾਝ। ਰਾਗੁ ਮਾਝ ਦੇ ਅੰਦਰ ਇਹ 94 ਅੰਗ ਤੋਂ ਆਰੰਭ ਹੁੰਦਾ ਹੈ। 93 ਅੰਗ ਤੇ ਸ੍ਰੀ ਰਾਗ ਦੀ ਜਿਹੜੀ ਹੈ ਉਹ ਸਮਾਪਤੀ ਹੁੰਦੀ ਹੈ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਸਾਨੂੰ ਜੋ ਬਖਸ਼ਿਸ਼ ਕੀਤਾ ਹੈ ਸ਼ਬਦ, ਇਹ 94 ਅੰਗ ਤੋਂ ਇਸ ਸ਼ਬਦ ਦਾ ਜਿਹੜਾ ਹੈ ਉਹ ਆਰੰਭ ਹੁੰਦਾ ਹੈ। 14 ਤੋਂ ਲੈ ਕਰਕੇ 93 ਅੰਗ ਤੱਕ ਸ੍ਰੀ ਰਾਗ ਚੱਲਦਾ ਹੈ। 14 ਤੋਂ ਲੈ ਕੇ 3 ਤੱਕ ਨਿਤਨੇਮ ਦੀਆਂ ਬਾਣੀਆਂ, 14 ਅੰਗ ਤੋਂ ਲੈ ਕੇ 93 ਅੰਗ ਤੱਕ ਜਿਹੜਾ ਹੈ ਉਹ ਸ੍ਰੀ ਰਾਗ ਹੈ। ਅੱਜ 94 ਅੰਗ ਤੋਂ ਰਾਗੁ ਮਾਝ, ਜੋ ਦੂਜਾ ਰਾਗ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਹੈ, ਇਸ ਰਾਗ ਦੀ ਆਰੰਭਤਾ ਹੋਣ ਜਾ ਰਹੀ ਹੈ। ਮਹਾਰਾਜ ਜੀ ਨੇ ਇਸ ਰਾਗ ਦੇ ਅੰਦਰ ਚੌਪਦਿਆਂ ਦੇ ਵਿੱਚ ਇਸ ਸ਼ਬਦ ਦੇ 4 ਪਦੇ ਨੇ, ਇਸ ਕਰਕੇ ਰਾਗੁ ਮਾਝ ਚਉਪਦੇ ਤੇ ਘਰ ਪਹਿਲਾ। ਘਰ ਪਹਿਲਾ ਤੋਂ ਭਾਵ ਹੈ ਕਿ ਇਸ ਸ਼ਬਦ ਨੂੰ ਪਹਿਲੇ ਘਰ ਦੇ ਵਿੱਚ ਗਾਇਨ ਕਰਨ ਦੀ ਹਦਾਇਤ ਕੀਤੀ ਹੈ। ਮਹੱਲਾ ਚੌਥਾ, ਇਹ ਚੌਥੇ ਮਹੱਲ ਭਾਵ ਕਿ ਚੌਥੇ ਸਤਿਗੁਰੂ ਮਹਾਰਾਜ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਚੌਥੀ ਜੋਤ ਸੋਢੀ ਸੁਲਤਾਨ ਰਾਜਯੋਗ ਤਖਤ ਦੀਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਪਾਵਨ ਮੁਬਾਰਕ ਸ਼ੋਭਨੀਕ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਹੈ। ਅੱਗੇ ਸਤਿਗੁਰੂ ਸਾਹਿਬ ਮਹਾਰਾਜ ਰਾਗ ਦੀ ਆਰੰਭਤਾ ਦੇ ਸਮੇਂ ਜੋ ਮੰਗਲਾਚਰਨ ਸਾਨੂੰ ਬਖਸ਼ਿਸ਼ ਕੀਤਾ ਹੈ, ਮੂਲ ਮੰਤਰ ਦਾ ਜਾਪ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹਦਾ ਭਾਵ ਕੀ ਹੈ? ਪਰਮਾਤਮਾ ਇੱਕ ਹੈ, ਜਿਹਦਾ ਨਾਮ ਹੋਂਦ ਵਾਲਾ ਹੈ, ਸਦਾ ਰਹਿਣ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ, ਜੋ ਜਰੇ ਜਰੇ ਵਿੱਚ ਵਿਆਪਕ ਹੈ, ਸੁਭਾਏਮਾਨ ਹੈ, ਲੁਭਾਏਮਾਨ ਹੈ। ਤੇ ਉਹ ਜਿਹੜਾ ਪਰਮਾਤਮਾ ਹੈ ਉਹ ਸਾਰਿਆਂ ਦੇ ਵਿੱਚ ਵਿਆਪਕ ਹੈ ਤੇ ਭੈ ਤੋਂ ਰਹਿਤ ਹੈ, ਨਿਰਭਉ, ਉਹਨੂੰ ਕਿਸੇ ਦਾ ਡਰ ਨਹੀਂ, ਨਿਰਵੈਰ, ਉਹ ਵੈਰ ਤੋਂ ਵੀ ਰਹਿਤ ਹੈ, ਅਕਾਲ ਮੂਰਤ, ਜਿਹਦਾ ਸਰੂਪ ਕਾਲ ਤੋਂ ਪਰੇ ਹੈ, ਜੋ ਮੌਤ ਜਾਂ ਜਨਮ ਤੋਂ ਪਰੇ ਹੈ, ਜਿਹਨੂੰ ਮੌਤ ਦਾ ਡਰ ਨਹੀਂ ਸਤਾਉਂਦਾ ਤੇ ਨਾ ਕੋਈ ਜਨਮ ਦਾ ਉਹਨੂੰ ਕੋਈ ਭੈ ਹੈ, ਜਨਮ ਮਰਨ ਦਾ ਭੈ ਨਹੀਂ ਹੈ। ਉਹ ਅਕਾਲ ਪੁਰਖ ਜਿਹੜਾ ਹੈ ਕਾਲ ਤੋਂ ਪਰੇ ਹੈ, ਭਾਵ ਜਿਹਦਾ ਸਰੀਰ ਨਾ ਨਾਸ਼ ਹੈ ਤੇ ਜਿਹੜਾ ਨਾ ਜੰਮਦਾ ਹੈ ਤੇ ਨਾ ਮਰਦਾ ਹੈ।
ਜੋ ਜੂਨਾਂ 'ਚ ਨਹੀਂ ਆਉਂਦਾ, ਅਜੂਨੀ ਸੈਭੰ, ਭਾਵ ਕਿ ਜਿਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ, ਸਵੈ ਸੰਭੂ ਹੈ ਕਿ ਉਹਨੂੰ ਕਿਸੇ ਨੇ ਜਨਮ ਨਹੀਂ ਦਿੱਤਾ, ਕੋਈ ਮਾਂ ਨਹੀਂ, ਕੋਈ ਬਾਪ ਨਹੀਂ, ਉਹ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੋ ਗਿਆ ਹੈ, ਪ੍ਰਗਟ ਹੋਇਆ, ਉਹ ਅਕਾਲ ਪੁਰਖ ਜਿਹੜਾ ਹੈ। ਤੇ ਮਹਾਰਾਜ ਕਹਿੰਦੇ ਗੁਰ ਪ੍ਰਸਾਦ, ਅਤੇ ਜੋ ਅਜਿਹਾ ਅਕਾਲ ਪੁਰਖ ਕੇਵਲ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਅੱਗੇ ਸ਼ਬਦ ਦੀ ਆਰੰਭਤਾ ਹੁੰਦੀ ਹੈ, ਹਰ ਹਰ ਨਾਮ ਮੈਂ ਹਰ ਮਨ ਭਾਇਆ, ਭਾਵ ਕਿ ਜਿਹਦਾ ਅਕਾਲ ਪੁਰਖ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਮਨ ਜੁੜ ਗਿਆ, ਪ੍ਰਮਾਤਮਾ ਦਾ ਨਾਮ ਫਿਰ ਮੇਰੇ ਮਨ ਵਿੱਚ ਪਿਆਰਾ ਲੱਗ ਰਿਹਾ ਹੈ, ਪ੍ਰਮਾਤਮਾ ਮੈਨੂੰ ਮਨ ਵਿੱਚ ਬਹੁਤ ਪਿਆਰਾ ਲੱਗਦਾ ਹੈ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਕਹਿੰਦੇ ਹਰ ਹਰ ਨਾਮ ਮੈਂ ਹਰ ਮਨ ਭਾਇਆ, ਉਹਦਾ ਨਾਮ ਤੇ ਪ੍ਰਮਾਤਮਾ ਦੋਵੇਂ, ਉਹਦਾ ਨਾਮ ਤੇ ਪ੍ਰਮਾਤਮਾ ਮੇਰੇ ਮਨ ਦੇ ਵਿੱਚ ਬੜੇ ਭਾਉਂਦੇ ਨੇ, ਬੜੇ ਚੰਗੇ ਲੱਗਦੇ ਨੇ, ਪਿਆਰੇ ਲੱਗਦੇ ਨੇ। ਵਡਭਾਗੀ ਹਰ ਨਾਮ ਧਿਆਇਆ, ਤੇ ਵੱਡਿਆਂ ਭਾਗਾਂ ਦੇ ਨਾਲ ਹੀ ਜਿਹੜਾ ਹੈ ਮੈਂ ਪਰਮਾਤਮਾ ਦਾ ਨਾਮ ਸਿਮਰਿਆ। ਇਹ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਕਿ ਵੱਡਿਆਂ ਭਾਗਾਂ ਦੇ ਨਾਲ ਮੈਂ ਪਰਮਾਤਮਾ ਦੇ ਨਾਮ ਦਾ ਚਿੰਤਨ ਕੀਤਾ, ਉਹਨੂੰ ਸਿਮਰਨਾ ਕੀਤਾ। ਗੁਰ ਪੂਰੈ ਹਰ ਨਾਮ ਸਿੱਧ ਪਾਈ, ਕੋ ਵਿਰਲਾ ਗੁਰਮਤਿ ਚੱਲੈ ਜੀਉ। ਪਰਮਾਤਮਾ ਦਾ ਨਾਮ ਜਿਹੜਾ ਹੈ ਨਾ, ਸਿਮਰਨ ਦੀ ਇਹ ਸਫਲਤਾ ਜਿਹੜੀ ਹੈ ਮੈਂ ਪੂਰੇ ਗੁਰੂ ਦੀ ਰਾਹੀਂ ਹਾਸਲ ਕੀਤੀ ਹੈ। ਜਿਸ ਉੱਤੇ ਗੁਰੂ ਦੀ ਮਿਹਰ ਹੋਵੇ ਉਸ ਨੂੰ ਹੀ ਜਿਹੜੀ ਇਹ ਦਾਤ ਦੀ ਪ੍ਰਾਪਤੀ ਹੁੰਦੀ ਹੈ। ਕੋਈ ਵਿਰਲਾ ਵਡਭਾਗੀ ਗੁਰੂ ਦੀ ਮੱਤ ਉੱਤੇ ਤੁਰ ਕੇ ਤੇ ਉਹ ਫਿਰ ਪਰਮਾਤਮਾ ਦੇ ਨਾਮ ਨੂੰ ਸਿਮਰਦਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਹਰ ਹਰ ਖਰਚ ਲਿਆ ਬੰਨ ਪੱਲੇ, ਪੂਰੇ ਗੁਰੂ ਦੀ ਮਿਹਰ ਦੇ ਨਾਲ ਮੈਂ ਪਰਮਾਤਮਾ ਦਾ ਨਾਮ ਜਿਹੜਾ ਨਾ ਆਪਣੇ ਜੀਵਨ ਦੇ ਸਫ਼ਰ ਵਿੱਚ ਇੱਕ ਪੂੰਜੀ ਦੇ ਵਰਤ ਵੱਲੋਂ, ਖਰਚ ਵੱਲੋਂ ਜਿਹੜਾ ਹੈ ਉਹ ਪੱਲੇ ਬੰਨ੍ਹ ਲਿਆ ਹੈ। ਮੇਰਾ ਪ੍ਰਾਨ ਸਖਾਈ ਸਦਾ ਨਾਲ ਚੱਲੈ। ਪ੍ਰਾਣ ਸਖਾਈ ਜਿਹੜਾ ਜਿੰਦ ਦਾ ਸਾਥੀ, ਜਿੰਦ ਦਾ ਮਾਲਕ ਹੈ, ਪ੍ਰਾਣਾਂ ਦਾ ਸਹਾਰਾ ਹੈ, ਪ੍ਰਾਣ ਸਖਾਈ। ਤੇ ਮਹਾਰਾਜ ਕਹਿੰਦੇ ਨੇ ਇਹ ਹਰੀ ਦਾ ਜਿਹੜਾ ਨਾਮ ਹੈ ਨਾ, ਮੇਰੇ ਜਿੰਦ ਦਾ ਅਸਲੀ ਸਾਥੀ ਬਣ ਗਿਆ, ਤੇ ਹੁਣ ਇਹ ਸਦਾ ਮੇਰੇ ਨਾਲ ਰਹਿੰਦਾ ਹੈ ਤੇ ਮੇਰੇ ਹਿਰਦੇ ਦੇ ਵਿੱਚ ਸਦਾ ਦਿਨ ਰਾਤ ਟਿਕਿਆ ਰਹਿੰਦਾ ਹੈ। ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਹਰ ਨਿਹਚਲ ਹਰ ਧਨ ਪੱਲੇ ਜੀਉ। ਪੂਰੇ ਗੁਰੂ ਨੇ ਇਹ ਹਰੀ ਦਾ ਨਾਮ ਮੇਰੇ ਹਿਰਦੇ ਦੇ ਵਿੱਚ ਜਿਹੜਾ ਹੈ ਨਾ ਪੱਕਾ ਪਰਪੱਕ ਕਰਕੇ ਟਿਕਾ ਦਿੱਤਾ ਹੈ, ਤੇ ਹਰ ਨਾਮ ਧਨ ਹੁਣ ਮੇਰੇ ਪਾਸ ਹੈ ਜੋ ਸਦਾ ਟਿਕੇ ਰਹਿਣ ਵਾਲਾ ਧਨ ਹੈ, ਕਦੇ ਖਤਮ ਨਹੀਂ ਹੋ ਸਕਦਾ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਪਰ ਨਾਮ ਧਨ ਵੱਡਿਆਂ ਭਾਗਾਂ ਨਾਲ ਮਿਲਦਾ ਹੈ, ਵਡਭਾਗੀ ਹਰ ਨਾਮ ਧਿਆਇਆ। ਮਹਾਰਾਜ ਕਹਿੰਦੇ ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ।
ਹਰ ਪਰਮਾਤਮਾ ਹੀ ਮੇਰਾ ਅਸਲੀ ਸੱਜਣ ਹੈ, ਉਹਦੇ ਬਿਨਾਂ ਹੋਰ ਮੇਰਾ ਕੋਈ ਯਾਰ ਦੋਸਤ ਨਹੀਂ, ਉਹੀ ਮੇਰਾ ਸੱਜਣ ਹੈ। ਪਾਤਸ਼ਾਹ ਜੀ ਦੀ ਬਾਣੀ ਦਾ ਆਪਾਂ ਸ਼ਬਦ ਪੜ੍ਹਦੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਓ। ਸੱਜਣ, ਮਾਤਾ, ਪਿਤਾ ਸਭ ਰਿਸ਼ਤੇ ਅਕਾਲ ਪੁਰਖ ਦੇ ਨਾਲ ਫਿਰ ਪੈ ਜਾਂਦੇ ਨੇ। ਜਦੋਂ ਉਹ ਹਰੀ ਪਰਮਾਤਮਾ ਸਾਡੇ ਹਿਰਦੇ 'ਚ ਟਿਕ ਜਾਂਦਾ ਹੈ, ਫਿਰ ਸਾਨੂੰ ਦੁਨਿਆਵੀ ਧਨ ਦੀ ਲੋੜ ਨਹੀਂ, ਫਿਰ ਪਦਾਰਥਾਂ ਦੀ ਲੋੜ ਤੇ ਭਾਵੇਂ ਰਵੇ, ਪਰ ਪਦਾਰਥਾਂ ਦੇ ਨਾਲ ਮੋਹ ਨਹੀਂ ਪੈਂਦਾ। ਗੁਰਮੁਖ ਮਾਇਆ ਵਿੱਚ ਰਹਿ ਕੇ ਜਿਹੜਾ ਹੈ ਉਦਾਸੀ, ਜਿਵੇਂ ਭਗਤ ਸਾਹਿਬਾਨ ਇਹ ਮਾਇਆ ਦੇ ਵਿੱਚ ਰਹਿ ਕਰਕੇ ਵੀ ਉਦਾਸ ਚਿੱਤ ਹੋ ਕੇ ਪ੍ਰਮਾਤਮਾ ਨੂੰ ਮਾਇਆ ਵੱਲੋਂ ਨਿਰਲੇਪ ਰਹਿੰਦੇ ਨੇ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਨਾਕੋ ਕਾਟੀ ਕਾਨੋ ਕਾਟੀ, ਕਾਟ ਕੂਟ ਕੇ ਡਾਰੀ। ਤੇ ਸਤਿਗੁਰੂ ਮਹਾਰਾਜ ਦੀ ਬਾਣੀ ਇਹ ਕਹਿੰਦੀ, ਜਿਹੜੀ ਮਾਇਆ ਹੈ ਨਾ, ਇਹਨੂੰ ਵਰਤਣਾ ਆ ਜਾਂਦਾ। ਇਸ ਕਰਕੇ ਫਿਰ ਪ੍ਰਮਾਤਮਾ ਹੀ ਮਾਤਾ ਪਿਤਾ ਲੱਗਣ ਲੱਗ ਪੈਂਦਾ ਹੈ ਤੇ ਉਹੀ ਸਾਡਾ ਮਿੱਤਰ ਹੈ, ਉਹੀ ਸਾਡੇ ਪ੍ਰਾਣਾਂ ਦਾ ਸਹਾਰਾ, ਜਿੰਦ ਦਾ ਸਾਥੀ ਹੈ। ਕੋਈ ਆਣ ਮਿਲਾਵੈ ਮੇਰੇ ਪ੍ਰਾਣ ਜੀਵਾਇਆ। ਮੇਰੀ ਹਰ ਵੇਲੇ ਇਹੋ ਹੀ ਲੋਚਾ ਹੈ, ਤਾਂਘ ਹੈ, ਆਸਾ ਬਣੀ ਹੈ ਕਿ ਕੋਈ ਗੁਰਮੁਖ ਉਹ ਪ੍ਰੀਤਮ ਲਿਆ ਕੇ ਮੈਨੂੰ ਮਿਲਾ ਦੇਵੇ ਜਿਹੜਾ ਸਾਰੇ ਸੰਸਾਰ ਨੂੰ ਪੈਦਾ ਕਰਨ ਵਾਲਾ ਸਿਰਜਣਹਾਰ ਹੈ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੈ ਵਹਿ ਚੱਲੈ ਜੀਓ। ਵੇਖੋ, ਖਾਣਾ ਪੀਣਾ, ਹੱਸਣਾ ਸੌਣਾ ਵਿਸਰ ਗਿਆ ਹੈ, ਮਰਨਾ ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਜਿਹੜੇ ਗੁਰੂ ਦੇ ਪਿਆਰੇ ਨੇ ਨਾ, ਉਹ ਅਕਾਲ ਪੁਰਖ ਤੋਂ ਬਿਨਾਂ ਨਹੀਂ ਰਹਿ ਸਕਦੇ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ। ਨਾ ਨੀਂਦ ਪੈਂਦੀ ਏ, ਨਾ ਜੀਣਾ ਹੀ ਚੰਗਾ ਲੱਗਦਾ ਏ, ਨਾ ਦਿਨ ਚੜ੍ਹੇ ਨਾ ਰਾਤ ਚੰਗਾ ਲੱਗਦੀ ਏ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਸ ਅਕਾਲ ਪੁਰਖ ਤੋਂ ਵਿਛੜ ਕੇ ਜੀਣਾ ਜਿਉਂਦੇ ਜੀ ਮਰਨ ਦੇ ਬਰਾਬਰ ਹੈ। ਇਸ ਕਰਕੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਜਦੋਂ ਮੈਂ ਅਕਾਲ ਪੁਰਖ ਨੂੰ ਨਾ ਦੇਖਾਂ, ਆਪਣੇ ਹਿਰਦੇ ਵਿੱਚ ਜਦੋਂ ਮੈਂ ਨਾ ਯਾਦ ਕਰਾਂ, ਉਹਨੂੰ ਨਾ ਤੱਕਾਂ, ਤੇ ਫਿਰ ਮੇਰੇ ਨੈਣਾਂ ਵਿੱਚੋਂ ਨੀਰ ਵਹਿ ਤੁਰਦਾ ਹੈ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੇ ਜੀਓ। ਹੇ ਮੇਰੇ ਪ੍ਰੀਤਮ ਪ੍ਰਭੂ, ਮੈਂ ਤੇਰਾ ਦਰਸ਼ਨ ਕਰਨ ਤੋਂ ਬਿਨਾਂ ਰਹਿ ਨਹੀਂ ਸਕਦਾ। ਤੇਰੇ ਵਿਛੋੜੇ ਦੇ ਵਿੱਚ ਜਿਹੜੀਆਂ ਮੇਰੀਆਂ ਅੱਖੀਆਂ ਨੇ, ਇਹਨਾਂ ਨੈਣਾਂ ਵਿੱਚੋਂ ਜਿਹੜਾ ਹੈ ਬਿਰਹੋਂ ਦਾ ਪਾਣੀ ਇਕਸਾਰ ਨੀਰ ਵਹਿ ਤੁਰਦਾ ਹੈ। ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਹਉ ਰਹਿ ਨਾ ਸਕਾਂ ਬਿਨ ਦੇਖੇ ਮੇਰੀ ਮਾਈ। ਹੇ ਮੇਰੀ ਮਾਂ, ਗੁਰੂ ਅਜਿਹਾ ਮਿੱਤਰ ਹੈ ਜਿਵੇਂ ਕੋਈ ਬਚਪਨ ਦਾ ਸਾਥੀ ਹੁੰਦਾ ਹੈ ਨਾ, ਛੋਟੇ ਛੋਟੇ ਬੱਚੇ ਖੇਡਦੇ ਨੇ, ਪਰ ਵੱਡੇ ਹੋ ਕੇ ਜਦੋਂ ਉਹ ਰਾਹਾਂ ਇੱਕ ਦੂਜੇ ਤੋਂ ਵੱਖ ਕਰ ਲੈਂਦੇ ਨੇ, ਭਾਵੇਂ ਕੋਈ ਕਿੰਨਾ ਵੀ ਸਾਥੀ ਕਿਉਂ ਨਾ ਹੋਵੇ, ਕਿਤੇ ਨਾ ਕਿਤੇ ਜਿਹੜਾ ਹੈ ਉਹ ਮਤਭੇਦ ਹੋ ਜਾਂਦਾ ਹੈ। ਪਰ ਅਕਾਲ ਪੁਰਖ ਅਜਿਹਾ ਸਾਥੀ ਹੈ ਕਿ ਜਿਹੜਾ ਸਦੀਵੀ ਸਾਥ ਨਿਭਾਉਂਦਾ ਹੈ, ਦਰਗਾਹ ਤੱਕ ਦਾ ਸਾਥ ਨਿਭਾਉਂਦਾ ਹੈ। ਤੇ ਇੱਦਾਂ ਲੱਗਦਾ ਹੈ ਮੇਰੀ ਮਾਂ ਜਿਵੇਂ ਮੇਰੇ ਬਚਪਨ ਦਾ ਸਾਥੀ ਹੋਵੇ। ਹਉ ਰਹਿ ਨਾ ਸਕਾਂ ਬਿਨ ਦੇਖੇ ਮੇਰੀ ਮਾਈ। ਤੇ ਐਸੇ ਸਾਥੀ ਨੂੰ, ਐਸੇ ਮੈਂ ਗੁਰੂ ਦਾ ਦਰਸ਼ਨ ਕਰਨ ਤੋਂ ਬਿਨਾਂ ਰਹਿ ਨਹੀਂ ਸਕਦਾ। ਮੈਨੂੰ ਧੀਰਜ ਨਹੀਂ ਆਉਂਦੀ, ਮੈਨੂੰ ਸਬਰ ਨਹੀਂ ਪੈਂਦਾ, ਮੈਨੂੰ ਸੰਤੋਖ ਨਹੀਂ ਹੁੰਦਾ, ਕਿਉਂਕਿ ਮੈਂ ਆਪਣੇ ਗੁਰੂ ਤੋਂ ਵੱਖ ਨਹੀਂ ਰਹਿ ਸਕਦਾ, ਉਹਨੂੰ ਦੇਖੇ ਬਿਨਾਂ ਜੀ ਨਹੀਂ ਸਕਦਾ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਜਨ ਨਾਨਕ ਹਰ ਧਨ ਪੱਲੇ ਜੀਓ। ਹੇ ਦਾਸ ਨਾਨਕ, ਨਾਨਕ ਪਦ ਦੇ ਹੇਠ ਬਾਣੀ ਉਚਾਰਨ ਕਰਦਿਆਂ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਇਸ ਸ਼ਬਦ ਦੀ ਸਮਾਪਤੀ ਕਰਦਿਆਂ ਸਾਨੂੰ ਉਪਦੇਸ਼ ਦੇ ਰਹੇ ਨੇ। ਹੇ ਦਾਸ ਨਾਨਕ, ਆਖ ਕੇ ਹੇ ਪ੍ਰਭੂ ਜੀ, ਜਿਸ ਜੀਵ ਦੇ ਉੱਤੇ ਤੁਸੀਂ ਮਿਹਰ ਕਰਦੇ ਹੋ, ਮਿਹਰ ਦੀ ਨਜ਼ਰ ਨਾਲ ਤੱਕ ਲੈਂਦੇ ਹੋ, ਜਿਹਦੇ ਤੇ ਕਿਰਪਾ ਦ੍ਰਿਸ਼ਟੀ ਕਰਦੇ ਹੋ, ਉਸ ਨੂੰ ਗੁਰੂ ਮਿਲਾਉਂਦੇ ਹੋ ਤੇ ਉਹਦੇ ਪੱਲੇ ਹਰ ਨਾਮ ਧਨ ਇਕੱਠਾ ਹੋ ਜਾਂਦਾ ਹੈ। ਰਾਹ ਦੀ ਰਾਸ ਪੂੰਜੀ ਉਹਦੇ ਕੋਲੇ ਸਦੀਵੀ ਤੌਰ ਤੇ ਫਿਰ ਪੱਲੇ ਪੈ ਜਾਂਦੀ ਹੈ। ਇਥੋਂ ਤੱਕ ਅੱਜ ਦੇ ਸ਼ਬਦ ਦੀ ਜਿਹੜੀ ਵਿਚਾਰ ਆਈ ਹੈ, ਰਾਗੁ ਮਾਝ ਦੀ ਆਰੰਭਤਾ ਹੋਈ ਹੈ। ਰਾਗੁ ਮਾਝ ਦਾ ਇਹ ਪਹਿਲਾ ਸ਼ਬਦ ਹੈ ਜੋ ਅੱਜ ਹੁਣ ਸੰਪੂਰਨ ਹੋਇਆ ਹੈ, ਸਮਾਪਤੀ ਹੋਈ ਹੈ। ਸਤਿਗੁਰੂ ਸਾਹਿਬ ਮਹਾਰਾਜ ਜੀ ਜੋ ਸਾਨੂੰ ਹੁਕਮ ਕਰਦੇ ਨੇ, ਆਓ ਗੁਰੂ ਪਿਆਰਿਓ, ਜਿਹੜਾ ਸਿਮਰਨ ਹੈ ਗੁਰੂ ਪਾਤਸ਼ਾਹ ਤੋਂ ਮੰਗਿਆ ਕਰੀਏ, ਮਹਾਰਾਜ ਸਭ ਤੋਂ ਵੱਡਾ ਨਾਮ ਦਾ ਦਾਨ ਹੈ, ਨਾਮ ਦੀ ਦਾਤ ਬਖਸ਼ਿਸ਼ ਕਰੋ, ਸਾਡਾ ਵੀ ਜਿਹੜਾ ਹੈ ਨਾ ਇਹ ਚੌਂਕੜਾ ਬਣਾ ਦਿਓ। ਕੋਈ ਪਾਤਸ਼ਾਹ ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਿਰਪਾ ਕਰੋ, ਭਾਵੇਂ ਥੋੜਾ ਸਮਾਂ ਹੀ ਆਪ ਜੀ ਬਿੱਧ ਬਣਾ ਦਿਓ। ਸਾਡਾ ਜਿਹੜਾ ਮਨ ਹੈ ਨਾ, ਮਤ ਬੁੱਧ ਤੇ ਮਨ ਸੁਰਤੀ ਜਿਹੜੀ ਹੈ, ਇਹ ਤੁਹਾਡੇ ਚਰਨਾਂ ਦੇ ਵਿੱਚ ਜੁੜ ਜਾਵੇ। ਤੁਹਾਡੇ ਨਾਮ ਦੀ ਜਿਹੜੀ ਹੈ ਨਾ ਉਹ ਤਰੰਗਾਂ, ਉਹ ਲਹਿਰਾਂ ਅੰਦਰੋਂ ਉੱਠਣ ਲੱਗ ਪੈਣ। ਪਾਤਸ਼ਾਹ ਜੀ ਐਸੀ ਕਿਰਪਾ ਕਰੋ। ਆਓ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਇਹ ਜਿਹੜਾ ਸਿਮਰਨ ਹੈ ਨਾ, ਇਹ ਵਾਹਿਗੁਰੂ ਕਹਿਣਾ ਭਾਵ ਕਿ ਪ੍ਰਮਾਤਮਾ ਨੂੰ ਆਵਾਜ਼ਾਂ ਮਾਰਨੀਆਂ, ਉਹਦਾ ਨਾਮ ਵਾਹਿਗੁਰੂ ਹੈ। ਹੁਣ ਕਿਸੇ ਨੂੰ ਬੁਲਾਉਣਾ ਹੋਵੇ, ਆਵਾਜ਼ ਮਾਰਨੀ ਹੋਵੇ ਤੇ ਉਹਦਾ ਨਾਮ ਲੈਣਾ ਪੈਂਦਾ। ਇਹ ਸਾਰੀ ਬਾਣੀ ਹੀ ਉਹਦਾ ਨਾਮ ਹੈ। ਇਹ ਜਪ ਤਪ ਕਰਨਾ ਬੜਾ ਜ਼ਰੂਰੀ ਹੈ। ਜਦੋਂ ਅਸੀਂ ਵਾਹਿਗੁਰੂ ਵਾਹਿਗੁਰੂ ਕਰਾਂਗੇ ਤੇ ਅਸੀਂ ਪਰਮਾਤਮਾ ਦੇ ਨੇੜੇ ਤੇ ਪਰਮਾਤਮਾ ਸਾਨੂੰ ਸਾਡੇ ਨੇੜੇ ਦਿਸਣਾ ਸ਼ੁਰੂ ਹੋ ਜਾਵੇਗਾ। ਕਹਿ ਰਵਿਦਾਸ ਹਾਥ ਪੈ ਮੇਰੇ ਸਹਿਜੇ ਹੋਏ ਸੋ। ਭਗਤ ਰਵਿਦਾਸ ਜੀ ਦਾ ਕੱਲ੍ਹ ਜਨਮ ਦਿਹਾੜਾ ਮਨਾਇਆ। ਉਹਨਾਂ ਦੀ ਬਾਣੀ ਦਾ ਸ਼ਬਦ ਹੈ ਕਿ ਹੱਥਾਂ ਤੇ ਪੈਰਾਂ ਤੋਂ ਵੀ ਨੇੜੇ ਹੈ, ਬਸ ਦਿਸਦਾ ਨਹੀਂ। ਦਿਸਦਾ ਉਦੋਂ ਹੈ ਜਦੋਂ ਮੱਤ ਤੇ ਬੁੱਧ ਸੁਰਤੀ ਜਿਹੜੀ ਇੱਕ ਹੋ ਜਾਵੇ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਜਦੋਂ ਮਤ, ਮਨ ਤੇ ਸੁਰਤ, ਇਹ ਬੁੱਧੀ ਜਿਹੜੀ ਇੱਕ ਹੋ ਜਾਵੇ, ਇੱਕ ਥਾਂ ਤੇ ਜਦੋਂ ਟਿਕਾਊ ਮਿਲ ਜਾਵੇ, ਤੇ ਸਾਵਧਾਨ ਇਕਾਗਰ ਚੀਤ, ਸੁਖਮਣੀ ਸਹਿਜ ਗੋਬਿੰਦ ਗੁਣ ਨਾਮ। ਪ੍ਰਮਾਤਮਾ ਦਾ ਨਾਮ ਜਪਣਾ ਉਹਨੂੰ ਆਵਾਜ਼ਾਂ ਮਾਰਨ ਦੇ ਸਮਾਨ ਹੈ। ਆਵਾਜ਼ਾਂ ਮਾਰ ਕੇ ਬੁਲਾਉਣਾ ਕਿ ਆਓ ਮੇਰੇ ਪਾਤਸ਼ਾਹ, ਮੇਰੇ ਹਿਰਦੇ 'ਚ ਵਸਣਾ ਕਰੋ, ਅਸੀਂ ਬਹੁਤ ਵੱਡੇ ਅਪਰਾਧੀ ਹਾਂ। ਪਰ ਇੱਕ ਗੱਲ ਹੋਰ, ਹੁਣ ਕਈ ਨਾਮ ਜਪਣ ਵਾਲੇ, ਹੋ ਸਕਦਾ ਹੈ ਵੀ ਜਪਣ ਵਾਲੇ ਬਥੇਰੇ ਨੇ, ਤੇ ਪਰ ਜਿਹੜਾ ਹੈ ਨਾਮ ਜਪਦਿਆਂ ਇਹ ਕਹਿ ਦੇਣਾ ਕਿ ਤੈਨੂੰ ਤੇ ਕੁਝ ਪਤਾ ਹੀ ਨਹੀਂ, ਦੂਜੇ ਨੂੰ ਕਹਿ ਦੇਣਾ ਕਿ ਮੈਂ ਬਹੁਤਾ ਜਪਦਾ, ਇਹਦਾ ਮਤਲਬ ਜਿਹੜਾ ਤੂੰ ਜਪਿਆ ਉਹ ਹੁਣ ਕਿਸੇ ਲਾਹੇਵੰਦ ਨਹੀਂ ਰਿਹਾ, ਕਿਉਂਕਿ ਤੂੰ ਦੱਸ ਰਿਹਾ। ਪ੍ਰਥਮੈ ਮਨ ਪ੍ਰਬੋਧੈ ਆਪਣਾ ਪਾਛੇ ਅਵਰ ਜਾਵੇ। ਹੁਣ ਇੱਥੇ ਮੇਰੇ ਵਰਗਾ ਕਹੀ ਜਾਵੇ ਕਿ ਮੈਂ ਨਾਮ ਜਪਦਾ ਹਾਂ, ਮੈਂ ਇੰਨਾ ਜਪਦਾ, ਮੈਂ ਉਨਾ ਜਪਦਾ। ਨਹੀਂ ਪਿਆਰਿਓ, ਇਹ ਕੋਈ ਕਹਿਣ ਕਹਾਉਣ ਦੀਆਂ ਗੱਲਾਂ ਨਹੀਂ। ਤਿਲ ਨਹੀਂ ਭੰਨੈ ਘਾਲਿਆ, ਜੋ ਜਿੰਨਾ ਕੁ ਜਪਦਾ ਹੈ ਨਾ, ਉਹਨੂੰ ਉਹਦੀ ਕੀਤੀ ਬੰਦਗੀ ਦਾ ਫਲ ਮਿਲ ਜਾਣਾ। ਤੇ ਬਾਕੀ ਜਦੋਂ ਮੱਥੇ ਤੇ ਤਿਉੜੀਆਂ ਪਾਈ ਜਾਣੀਆਂ, ਦੂਜੇ ਦੇ ਉੱਤੇ ਗੁੱਸਾ ਕੱਢੀ ਆਉਣਾ, ਇਹਦਾ ਮਤਲਬ ਕਿ ਦੂਜਿਆਂ ਨੂੰ ਤੇ ਆਪਾਂ ਮੱਤ ਦਿੰਦੇ ਹਾਂ ਤੇ ਆਪਾਂ ਨੂੰ ਆਪਣੇ ਆਪ ਨੂੰ ਤੇ ਅਜੇ ਬੋਲਣਾ ਵੀ ਨਹੀਂ ਆਇਆ।
ਦੂਜੇ ਨੂੰ ਸਮਝਾਉਣਾ ਵੀ ਨਹੀਂ ਆਇਆ। ਤੇ ਆਪਾਂ ਕਹੀ ਜਾਂਦੇ ਕਿ ਅਸੀਂ ਨਾਮ ਜਪਦੇ ਹਾਂ, ਤੁਸੀਂ ਵੀ ਨਾਮ ਜਪੋ। ਇਹ ਗੱਲ ਕਹਿਣੀ ਮਾੜੀ ਨਹੀਂ ਕਿ ਨਾਮ ਜਪੋ, ਗੱਲ ਕਹਿਣੀ ਚੰਗੀ ਹੈ, ਪਰ ਕਿਸੇ ਨੂੰ ਇਹ ਦਿਖਾਉਣਾ ਕਿ ਮੈਂ ਵਧੇਰੇ ਜਪਦਾ ਏ ਤੇ ਮੈਂ ਬਹੁਤ ਪ੍ਰਮਾਤਮਾ ਦੇ ਨੇੜੇ ਹੋ ਗਿਆ। ਜਿਹੜੇ ਨੇੜੇ ਨੇ ਨਾ, ਉਹਨਾਂ ਨੂੰ ਫਿਰ ਦੱਸਣ ਦੀ ਲੋੜ ਨਹੀਂ ਪੈਂਦੀ। ਉਹਨਾਂ ਦੇ ਮੱਥੇ ਤੇ ਤੂੜੀਆਂ ਨਹੀਂ, ਉਹਨਾਂ ਦੇ ਮੱਥੇ ਤੇ ਭਗਵੰਤ ਭਗਵਾਨ ਪਰਮਾਤਮਾ ਉਹ ਜੋ ਮੁਕਤ ਹੈ, ਭੁਗਤ ਹੈ, ਜੁਗਤ ਹੈ, ਉਹ ਦਿਸਣ ਲੱਗ ਪੈਂਦਾ, ਆਪੇ ਹੀ ਨਜ਼ਰ ਆਉਣ ਲੱਗ ਪੈਂਦਾ। ਉਹਦੇ ਮੱਥੇ ਦੇ ਉੱਤੋਂ ਉਹ ਪ੍ਰਕਾਸ਼ ਜਿਹੜਾ ਨਾ, ਉਹ ਝਲਕਣ ਲੱਗ ਪੈਂਦਾ, ਉਹ ਤੇਜ ਪ੍ਰਤਾਪ ਦਿਸਣ ਲੱਗ ਪੈਂਦਾ। ਉਹ ਨੂਰ ਜਿਹੜਾ ਏ, ਬੰਦੇ ਦੇ ਹਾਵ ਭਾਵ ਪਹਿਲਾਂ ਵਰਗੇ ਨਹੀਂ ਰਹਿੰਦੇ ਜਦੋਂ ਸੱਚੀ ਹਿਰਦੇ 'ਚ ਨਾਮ ਟਿਕਦਾ। ਸਤਿਗੁਰ ਕੈ ਜਨਮੈ ਗਮਨ ਮਿਟਾਇਆ। ਜਦੋਂ ਸਤਿਗੁਰ ਦੇ ਘਰ ਵਿੱਚ ਜਦੋਂ ਜਨਮ ਹੋ ਜਾਂਦਾ ਹੈ ਨਾ, ਤੇ ਉਦੋਂ ਪਹਿਲਾ ਸਾਡਾ ਜਿਹੜਾ ਜੀਵਨ ਉਹ ਖਤਮ ਹੋ ਜਾਂਦਾ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਬੇਅੰਤ ਭੁੱਲਾਂ ਦੀ ਖਿਮਾ, ਅਸੀਸ ਦਿਓ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।